ਜਿਹੜੇ ਦਰਦ ਵੰਡਾਉਂਦੇ ਨੇ ਉਹੀ ਸੇਵਾ ਨਿਭਾਉਂਦੇ ਨੇ। ਤਾਂ ਇਹ ਪਰਿਵਾਰ ਜਿਹੜਾ ਹੈ ਆਪਣੇ ਦਸਵੰਧ ਦੇ ਵਿੱਚੋਂ ਜੋ ਵੀ ਤਿਲ ਫੁੱਲ ਸੇਵਾ ਹੈ ਨਿਭਾ ਰਿਹਾ ਹੈ।
ਪੰਜਾਬ ਕਦੀ ਨਾ ਭੁੱਖਾ ਸੌਂਦਾ ਹੈ ਤੇ ਨਾ ਸਵਾਉਂਦਾ ਆ। ਪੰਜਾਬ ਦੇ ਲੋਕ ਕਦੀ ਭੁੱਖੇ ਨਹੀਂ ਮਰ ਸਕਦੇ, ਕਿਉਂਕਿ ਪੰਜਾਬ ਦੇ ਨਾਲ ਜਿਹੜਾ ਪੂਰੇ ਵਰਲਡ ਨੂੰ ਰਾਸ਼ਨ ਖਵਾਉਂਦਾ, ਲੰਗਰ ਲਾਉਂਦਾ ਆ, ਹਰ ਆਫਤਾਂ ਤੇ ਪਹੁੰਚਦਾ। ਤੇ ਅੱਜ ਉਹ ਪੰਜਾਬ ਤੇ ਜੇ ਕੋਈ ਦਰਦ ਆਇਆ ਆ, ਬਾੜ ਆਈ ਆ, ਤੇ ਉਹਨੂੰ ਪੰਜਾਬ ਦੇ ਲੋਕ ਹੀ ਸੰਭਾਲਦੇ ਆ। ਜੋ ਕੁਝ ਵੀ ਸਾਡੇ ਕੋਲ ਬਣਦਾ ਪਰਿਵਾਰ ਕੋ, ਅਸੀਂ ਚਾਹੇ ਉਹ ਬੱਚਿਆਂ ਦੀ ਚੀਜ਼ਾਂ ਹੋਏ, ਸੁੱਕਾ ਰਾਸ਼ਨ ਹੋਏ, ਚਾਹੇ ਦੁੱਧ ਦੇ ਪੈਕਟ ਹੋਣ, ਚਾਹੇ ਮੋਮਬੱਤੀਆਂ ਹੋਣ, ਚਾਹੇ ਬਿਸਕੁਟ ਹੋਣ, ਚਾਹੇ ਬ੍ਰੈਡ ਹੋਣ, ਰਾਸ਼ਨ ਹੋਣ, ਦਿਲੋਂ ਜੋ ਵੀ ਸਾਡੇ ਕੋਲ ਹੋ ਰਿਹਾ ਅਸੀਂ ਕਰ ਰਹੇ ਹਾਂ ਸੇਵਾ।
ਕੀ ਸੇਵਾ ਦੇ ਰਹੇ ਹੋ ਇੱਥੇ?
यहाँ सेवा करे, पापा ने कहा है कि सेवा करनी चाहिए।
ਅੱਛਾ, ਤੇ ਕੀ ਵੰਡ ਰਹੇ ਹੋ ਤੁਸੀਂ ਇੱਥੇ?
हम इधर बन रहे रस, चिप्स।
ਜੀ, ਔਰ?
रस, चिप्स, बिस्किट और वो कैंडल और वो माचिस।
ਜਾਂ ਤੋਂ ਕਰਕੇ ਆ ਕਰੇ ਕਰਕੇ ਆ।
ਸਾਡੇ ਅੰਮ੍ਰਿਤਸਰ ਦੀ ਡੀਸੀ ਮੈਡਮ ਨੇ, ਉਹਨਾਂ ਨੇ ਵੀ ਬੜੀ ਵਧੀਆ ਸੇਵਾ ਨਿਭਾਈ ਹੈ। ਉਹਨਾਂ ਨੇ ਵੀ ਜਿਹੜੀ ਹੈ ਜਨਤਾ ਦੇ ਵਿੱਚ ਪਹੁੰਚੇ, ਉਹਨਾਂ ਦਾ ਦਰਦ ਵੰਡਾਇਆ ਹੈ। ਤੁਸੀਂ ਵੀ ਇੱਕ ਮਹਿਲਾ ਹੋ, ਕਿਵੇਂ ਦੇਖਦੇ ਹੋ ਉਹਨਾਂ ਦੀ ਸੇਵਾ ਨੂੰ?
उनकी सेवा देखकर हम भी हमें भी इतनी हिम्मत आई कि हम यहाँ पे आ सके, वरना इतने पानी में आना बड़ा मुश्किल लगता है। उनको देखकर हमें भी हिम्मत जागी थी, तो इसलिए हम यहाँ पर आ गए।
ਕਿ ਵਧੀਆ ਲੱਗਿਆ ਇਹਨਾਂ ਦਾ ਦਰਦ ਵੰਡਾਉਣ ਤੋਂ ਬਾਅਦ?
जी देखो जी, बाट दर्द बांटने से कम होता है, तो हम भी बस वही कोशिश करें, इनका दर्द कम करने की कोशिश करें।
NATION POST ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਰਮਦਾਸ ਪਹੁੰਚੇ ਹਾਂ, ਜਿੱਥੇ ਹੜ੍ਹ ਤੋਂ ਪੀੜਤ ਪਰਿਵਾਰ ਨੇ, ਉਹਨਾਂ ਤਾਈਂ ਜਿਹੜੇ ਨੇ ਪੰਜਾਬ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਪੰਜਾਬੀ ਜਿਹੜੇ ਨੇ ਪੰਜਾਬ ਵਾਸਤੇ ਅੜੇ ਨੇ ਤੇ ਲੜੇ ਨੇ। ਤਾਂ ਇਸ ਵੇਲੇ ਚਾਹੇ ਕਿਸੇ ਨੇ ਪੰਜਾਬ ਦੀ ਬਾਤ ਨਹੀਂ ਪੁੱਛੀ, ਪਰ ਪੰਜਾਬੀਆਂ ਨੇ ਇਹ ਦਰਦ ਵੀ ਆਪਣੇ ਪਿੰਡੇ ਦੇ ਆਪ ਹੰਡਾਇਆ ਅਤੇ ਪੰਜਾਬੀਆਂ ਨੇ ਹੀ ਪੰਜਾਬੀਆਂ ਦੀ ਬਾਂਹ ਫੜੀ ਹੈ। ਪਰ ਤਸਵੀਰਾਂ ਬਹੁਤ ਵਧੀਆ ਸਾਹਮਣੇ ਆਈਆਂ ਨੇ ਇੱਥੇ ਕਿ ਜਿੱਥੇ ਵੱਡੇ ਵੱਡੇ ਸੈਲੀਬ੍ਰਿਟੀ ਜਾਂ ਰਾਜਨੇਤਾ ਜਾਂ ਵੱਡੇ ਵੱਡੀਆਂ ਐਨਜੀਓ ਸੇਵਾ ਨਿਭਾ ਰਹੀਆਂ ਨੇ, ਉੱਥੇ ਹੀ ਇਹ ਜਿਹੜਾ ਪਰਿਵਾਰ ਹੈ ਇਹ ਵੀ ਹੜ੍ਹ ਤੋਂ ਪੀੜਤ ਜਿਹੜੇ ਪਰਿਵਾਰ ਨੇ ਉਹਨਾਂ ਵਾਸਤੇ ਸੇਵਾ ਨਿਭਾਉਣ ਲਈ ਪਹੁੰਚਿਆ ਹੋਇਆ ਹੈ। ਇਹ ਬਹੁਤਾ ਅਮੀਰ ਪਰਿਵਾਰ ਨਹੀਂ ਹੈ, ਪਰ ਫਿਰ ਵੀ ਆਪਣੀ ਦਸਵੰਧ ਦੇ ਵਿੱਚੋਂ ਸੇਵਾ ਨਿਭਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਬੱਚਿਆਂ ਨੂੰ ਨਾਲ ਲੈ ਕੇ ਇਹ ਪਰਿਵਾਰ ਜਿਹੜਾ ਸੇਵਾ ਨਿਭਾਉਣ ਲਈ ਇੱਥੇ ਪਹੁੰਚਿਆ ਹੋਇਆ ਹੈ। ਵਧੀਆ ਉਪਰਾਲਾ ਹੈ, ਹਰ ਪਰਿਵਾਰ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਇਹ ਦੂਜਿਆਂ ਦਾ ਦਰਦ ਨਹੀਂ ਹੈ, ਸਾਡਾ ਸਾਰਿਆਂ ਦਾ ਆਪਣਿਆਂ ਦਾ ਦਰਦ ਹੈ। ਇਹ ਪੰਜਾਬ ਤੇ ਜਿਹੜੀ ਮਾਰ ਪਈ ਹੈ, ਹੜ੍ਹਾਂ ਦੀ ਮਾਰ ਪਈ ਹੈ, ਰੱਬ ਦੀ ਮਾਰ ਪਈ ਹੈ, ਉਹਨੂੰ ਨਜਿੱਠਣ ਵਾਸਤੇ ਸਾਰੇ ਪਰਿਵਾਰਾਂ ਨੂੰ ਸਾਂਝ ਦੇ ਤੌਰ ਤੇ ਦੂਜਿਆਂ ਦਾ ਦਰਦ ਵੰਡਾਉਣਾ ਚਾਹੀਦਾ। ਤੇ ਇਹ ਬਾਈ ਦਾ ਪਰਿਵਾਰ ਵੀ ਇੱਥੇ ਪਹੁੰਚਿਆ, ਉਪਰਾਲਾ ਵਧੀਆ ਹੈ ਕਿ ਆਪਣੇ ਬੱਚਿਆਂ ਦੇ ਨਾਲ ਪਹੁੰਚੇ ਹੋਏ ਨੇ। ਉਹੀ ਪਰਿਵਾਰ ਇੱਥੋਂ ਤਾਈਂ ਪਹੁੰਚਦਾ ਜਿਹੜਾ ਦੂਜਿਆਂ ਦਾ ਦਰਦ ਸਮਝਦਾ ਹੋਵੇ, ਜਿਹਨੇ ਆਪਣੇ ਪਿੰਡੇ ਤੇ ਦਰਦ ਹੰਡਾਇਆ ਹੋਵੇ ਉਹ ਦੂਜਿਆਂ ਦਾ ਦਰਦ ਸਮਝਦਾ ਹੈ। ਤਾਂ ਬਾਈ ਜੀ, ਸੇਵਾ ਵਧੀਆ ਨਿਭਾ ਰਹੇ ਹੋ ਤੁਸੀਂ, ਕੀ ਸੇਵਾ ਨਿਭਾਈ ਜਾ ਰਹੀ ਤੁਹਾਡੇ ਤੋਂ?
ਦੇਖੋ ਜੀ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿੱਖਿਆ ਦਿੱਤੀ ਆ, ਗੁਰੂ ਨਾਨਕ ਦੇਵ ਜੀ ਨੇ ਜਿਹੜਾ ਵੀਹ ਰੁਪਏ ਦਾ ਲੰਗਰ ਆ ਉਹ ਹ- ਇੰਨੀ ਸਦੀਆਂ ਤੋਂ ਚੱਲਦਾ ਆ ਰਿਹਾ, ਹਜੇ ਤੱਕ ਨਹੀਂ ਮੁੱਕਿਆ, ਕਿਉਂਕਿ ਪੰਜਾਬ ਕਦੀ ਨਾ ਭੁੱਖਾ ਸੌਂਦਾ ਹੈ ਤੇ ਨਾ ਸਵਾਉਂਦਾ ਆ। ਪੰਜਾਬ ਦੇ ਲੋਕ ਕਦੀ ਭੁੱਖੇ ਨਹੀਂ ਮਰ ਸਕਦੇ, ਕਿਉਂਕਿ ਪੰਜਾਬ ਦੇ ਨਾਲ ਜਿਹੜਾ ਪੂਰੇ ਵਰਲਡ ਨੂੰ ਰਾਸ਼ਨ ਖਵਾਉਂਦਾ, ਲੰਗਰ ਲਾਉਂਦਾ ਆ, ਹਰ ਆਫਤਾਂ ਤੇ ਪਹੁੰਚਦਾ। ਤੇ ਅੱਜ ਉਹ ਪੰਜਾਬ ਤੇ ਜੇ ਕੋਈ ਦਰਦ ਆਇਆ ਆ, ਬਾੜ ਆਈ ਆ, ਤੇ ਉਹਨੂੰ ਪੰਜਾਬ ਦੇ ਲੋਕ ਹੀ ਸੰਭਾਲਦੇ ਆ। ਤੇ ਪੰਜਾਬ ਦਾ ਦਰਦ ਵੰਡਾਉਣ ਵਾਸਤੇ ਹਰ ਕੋਈ ਘਰੋਂ ਆਪਣੇ ਨਿਕਲ ਕੇ ਆ ਰਿਹਾ। ਤੇ ਸਾਡਾ ਵੀ ਲਗਾਤਾਰ ਅਸੀਂ ਪੰਜ ਛੇ ਦਿਨਾਂ ਤੋਂ ਮੈਂ ਤਾਂ ਸੇਵਾ ਕਰ ਰਿਹਾ ਸੀ, ਮੇਰਾ ਪਰਿਵਾਰ ਵੀ ਵੱਖਰੇ ਵੱਖਰੇ ਪਿੰਡਾਂ 'ਚ ਕਰ ਰਿਹਾ ਸੀ। ਤੇ ਤੁਹਾਡੇ ਵਰਗੇ ਭਰਾ ਚੈਨਲ ਵਾਲੇ ਸਾਨੂੰ ਰਸਤਿਆਂ 'ਚ ਮਿਲ ਜਾਂਦੇ ਆ ਤੇ ਸਾਡੇ ਪਰਿਵਾਰ ਨੂੰ ਦੇਖ ਕੇ ਸਾਡਾ ਵੀਡੀਓ ਸ਼ੂਟ ਕਰ ਰਹੇ ਆ, ਮਗਰ ਅਸੀਂ ਦਿਲੋਂ ਸੇਵਾ ਕਰ ਰਹੇ ਆ।
ਜ਼ਰੂਰ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਪਰਿਵਾਰ ਵੱਲੋਂ ਜਿਹੜੀ ਹੈ ਚਾਹੇ ਤਿਲ ਫੁੱਲ ਸੇਵਾ ਹੈ, ਪਰ ਬਹੁਤ ਵੱਡੀ ਸੇਵਾ ਹੈ, ਕਿਉਂਕਿ ਇਹ ਜ਼ਰੂਰਤਮੰਦਾਂ ਤਾਈਂ ਜਿਹੜੀ ਲੋੜ ਦਾ ਸਮਾਨ ਹੈ ਉਹ ਪਹੁੰਚ ਜਾਣਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਦੂਜੇ ਦਾ ਦਰਦ ਵੰਡਾ ਲੈਣਾ, ਇਹੀ ਸੇਵਾ ਸਭ ਤੋਂ ਵੱਡੀ ਮੰਨੀ ਜਾਂਦੀ ਹੈ। ਤਾਂ ਜਿਹੜੇ ਦਰਦ ਵੰਡਾਉਂਦੇ ਨੇ ਉਹੀ ਸੇਵਾ ਨਿਭਾਉਂਦੇ ਨੇ। ਤਾਂ ਇਹ ਪਰਿਵਾਰ ਜਿਹੜਾ ਹੈ ਆਪਣੇ ਦਸਵੰਧ ਦੇ ਵਿੱਚੋਂ ਜੋ ਵੀ ਤਿਲ ਫੁੱਲ ਸੇਵਾ ਹੈ ਨਿਭਾ ਰਿਹਾ ਹੈ। ਤਾਂ ਬਾਈ ਜੀ, ਮੈਂ ਦੇਖ ਰਿਹਾ ਬਹੁਤੀ ਵੱਡੀ ਸੇਵਾ ਤਾਂ ਨਹੀਂ ਹੈ, ਪਰ ਸੇਵਾ ਨਿਭਾ ਰਹੇ ਹੋ, ਕਿਵੇਂ ਜਜ਼ਬਾ ਮਿਲਿਆ?
ਦੇਖੋ ਦੇਖੋ ਜੀ, ਸਾਡਾ ਜੋ ਕੁਝ ਵੀ ਆ ਉਸ ਪਰਮਾਤਮਾ ਦੀ ਦੇਣ ਆ। ਉਸ ਪਰਮਾਤਮਾ ਨਾਲ ਲੈ ਕੇ ਉੱਠਦੇ ਆ, ਉਸ ਪਰਮਾਤਮਾ ਨਾਲ ਲੈ ਕੇ ਸੌਂਦੇ ਆ। ਤੇ ਪਰਮਾਤਮਾ ਨੇ ਜੋ ਕੁਝ ਵੀ ਸਾਨੂੰ ਗਰੀਬੀ ਦਾ ਵਾ ਦਿੱਤਾ ਆ, ਜੋ ਕੁਝ ਵੀ ਸਾਡੇ ਕੋਲ ਬਣਦਾ ਪਰਿਵਾਰ ਕੋ, ਅਸੀਂ ਚਾਹੇ ਉਹ ਬੱਚਿਆਂ ਦੀ ਚੀਜ਼ਾਂ ਹੋਏ, ਸੁੱਕਾ ਰਾਸ਼ਨ ਹੋਏ, ਚਾਹੇ ਦੁੱਧ ਦੇ ਪੈਕਟ ਹੋਣ, ਚਾਹੇ ਮੋਮਬੱਤੀਆਂ ਹੋਣ, ਚਾਹੇ ਬਿਸਕੁਟ ਹੋਣ, ਚਾਹੇ ਬ੍ਰੈਡ ਹੋਣ, ਰਾਸ਼ਨ ਹੋਣ, ਅਸੀਂ ਜੋ ਕੁਝ ਵੀ ਆ ਆਪਣੇ ਕੋਲੋਂ ਸੇਵਾ ਕਰਕੇ ਆ ਰਹੇ, ਨਾ ਕਿ ਕੋਈ ਸਰਕਾਰਾਂ ਕੋਲ ਲੈ ਕੇ ਆ ਰਹੇ, ਨਾ ਕੋਈ ਐਨ ਜੀ ਓ ਕੋਲ ਲੈ ਕੇ ਆ ਰਹੇ, ਸਿਰਫ ਆਪਣੇ ਦਿਲੋਂ ਜੋ ਵੀ ਸਾਡੇ ਕੋਲ ਹੋ ਰਿਹਾ ਅਸੀਂ ਕਰ ਰਹੇ ਹਾਂ ਸੇਵਾ। ਤੇ ਪਰਮਾਤਮਾ ਨੇ ਸਾਨੂੰ ਇੰਨੀ ਮਿਹਰ ਬਖਸ਼ੇ ਰੱਖੇ ਕਿ ਇਸ ਤਰ੍ਹਾਂ ਹੀ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ। ਗਾਂਹ ਸਾਡਾ ਪਰਿਵਾਰ ਵੀ, ਬੱਚਿਆਂ ਨੂੰ ਵੀ ਇਹੀ ਸਿੱਖਿਆ ਦੇਣਾ ਚਾਹੁੰਦੇ ਆ ਕਿ ਇਹਨਾਂ ਨੂੰ ਵੀ ਇਹੀ ਸਿੱਖਿਆ ਮਿਲੇ ਕਿ ਜੇ ਸਾਡਾ ਪਰਿਵਾਰ ਸੇਵਾ ਕਰ ਰਿਹਾ ਤੇ ਇਹ ਵੀ ਵੱਡੇ ਹੋ ਕੇ ਸੇਵਾ ਹੀ ਕਰਦੇ ਰਹਿਣ, ਕਿਉਂਕਿ ਸੇਵਾ ਕਰਮ ਅੱਗੇ ਹੀ ਜਾਣੇ ਆ। ਲੋਕਾਂ ਦਾ ਹੱਕ ਮਾਰ ਕੇ ਕਦੀ ਕੁਛ ਨਹੀਂ ਬਣਦਾ ਕਿਸੇ ਦਾ ਵੀ।
ਇਹ ਬਾਈ ਜੀ, ਜਿੱਥੇ ਪੰਜਾਬ ਤੇ ਆਫਤ ਪਈ ਹੈ, ਬਾਲੀਵੁੱਡ ਵਾਲਿਆਂ ਨੇ ਵੀ ਪੈਸੇ ਭੇਜੇ ਨੇ, ਪੰਜਾਬ ਦੀ ਇੰਡਸਟਰੀ ਨੇ ਵੀ ਬਹੁਤ ਸਾਰੇ ਪੈਸੇ ਦਿੱਤੇ ਨੇ, ਪੰਜਾਬੀ ਜਿਹੜੇ ਸਾਡੇ ਫਿਲਮ ਇੰਡਸਟਰੀ ਵਾਲੇ ਨੇ ਉਹਨਾਂ ਨੇ ਵੀ ਪੰਜਾਬੀਆਂ ਦੀ ਬਾਂਹ ਫੜੀ ਹੈ। ਤਾਂ ਰਾਜਨੇਤਾ ਵੀ ਪਹੁੰਚ ਰਹੇ ਨੇ, ਸਮਾਜ ਸੇਵੀ ਵੀਰ ਵੀ ਪਹੁੰਚ ਰਹੇ ਨੇ। ਕੀ ਜਾਪਦਾ ਉਹਨਾਂ ਦੀ ਸੇਵਾ ਸਾਹਮਣੇ ਕਿਸ ਤਰ੍ਹਾਂ ਦੀ ਸੇਵਾ ਸਮਝਦੇ ਹੋ?
ਦੇਖੋ ਜੀ, ਹਰ ਕੋਈ ਆਪਣੀ ਆਪਣੀ ਸੇਵਾ ਆਪਣੇ ਤੌਰ ਤੇ ਕਰ ਰਿਹਾ। ਜੇ ਕੋਈ ਕਿਸੇ ਕੋਲ ਲੱਖ ਆ ਤਾਂ ਉਹ ਲੱਖ ਦੀ ਕਰ ਰਿਹਾ, ਜੇ ਕਿਸੇ ਕੋਲ ਕਰੋੜ ਆ ਕਰੋੜ ਦੀ ਕਰ ਰਿਹਾ, ਜੇ ਕਿਸੇ ਕੋਲ ਕਿਸੇ ਕੋਲ ਹਜ਼ਾਰ ਆ ਉਹ ਹਜ਼ਾਰਾਂ ਦੀ ਸੇਵਾ ਕਰ ਰਿਹਾ, ਜੇ ਕਿਸੇ ਕੋਲ ਕੋਈ ਸੌ ਦੋ ਸੌ ਉਹ ਸੌ ਦੋ ਸੌ ਦੀ ਵੀ ਸੇਵਾ ਕਰ ਰਿਹਾ। ਕਹਿੰਦੇ ਕਿ ਗੁਰੂਆਂ ਪੀਰਾਂ ਨੇ ਸਾਡੇ ਕਿਹਾ ਸੀ ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਆ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਕਿਹਾ ਸੀ ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਆ। ਤੇ ਮੇਰਾ ਅੱਜ ਸਾਰੇ ਗੁਰਦੁਆਰਿਆਂ ਨੂੰ, ਚਰਚਾਂ ਨੂੰ, ਸਾਰੇ ਧਰਮਾਂ ਨੂੰ, ਸਾਰੇ ਮੰਦਰਾਂ ਨੂੰ, ਮਸਜਿਦਾਂ ਨੂੰ ਮੇਰੀ ਬੇਨਤੀ ਆ ਕਿ ਅੱਜ ਅਸੀਂ ਉਹ ਗੋਲਕਾਂ ਖੋਲ ਦਈਏ, ਕਿਉਂਕਿ ਜਿਹੜੇ ਗਰੀਬ ਲੋਕ ਸਾਡੇ ਹੜ੍ਹਾਂ 'ਚ ਫਸੇ ਪਏ ਆ, ਅਸੀਂ ਜੋ ਕੁਝ ਵੀ ਆਪਣੇ ਮੰਦਰਾਂ 'ਚ ਗੁਰਦੁਆਰਿਆਂ 'ਚ, ਮਸਜਿਦਾਂ 'ਚ, ਚਰਚਾਂ, ਜੋ ਵੀ ਕੁਛ ਚੜਾਇਆ ਗੱਲੇ ਆ, ਉਹਨਾਂ ਦੇ ਸਾਰੇ ਗਰੀਬਾਂ ਵਾਸਤੇ ਖੋਲ ਦਈਏ। ਚਾਹੇ ਉਹ ਗੁਰਦੁਆਰੇ ਦੀ ਧਰਮਸ਼ਾਲਾ ਹੋਵੇ, ਚਾਹੇ ਮੰਦਰਾਂ ਦੀ ਧਰਮਸ਼ਾਲਾ ਹੋਵੇ, ਲੋਕਾਂ ਨੂੰ ਉਹਨਾਂ ਰਹਿਣ ਬਸੇਰਾ ਕਰੀਏ। ਲੋਕਾਂ ਦੀ ਜਿੰਨਾ ਤੱਕ ਇਹ ਹੜ੍ਹ ਤੋਂ ਨਿਕਲਦੇ ਨਹੀਂ ਆ, ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਭਰਿਆ ਪਿਆ, ਫਸਲਾਂ ਸਾਰੀਆਂ ਖਰਾਬ ਆ। ਜਿੰਨਾ ਤੱਕ ਪੰਜਾਬ ਦਾ ਮਾਹੌਲ ਠੀਕ ਨਹੀਂ ਹੁੰਦਾ, ਉਹਨਾਂ ਤੱਕ ਲੋਕਾਂ ਦੀ ਸੇਵਾ ਕਰੀਏ, ਲੋਕਾਂ ਨੂੰ ਕੋਲ ਰੱਖੀਏ, ਕਿਉਂਕਿ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ, ਜਿਨ੍ਹਾਂ ਨੇ ਇੰਨੇ ਇੰਨੇ ਇਲਾਕਿਆਂ 'ਚ ਜਾ ਕੇ ਘੁੰਮ ਕੇ ਲੋਕਾਂ ਨੂੰ ਪਿਆਰ ਦਾ ਸੁਨੇਹਾ ਦਿੱਤਾ ਸੀ। ਸਾਡੇ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਵੀਹ ਰੁਪਏ ਦਾ ਲੰਗਰ ਅਜੇ ਵੀ ਉਹਨਾਂ ਨੂੰ ਲੱਗਦਾ ਆ ਰਿਹਾ ਆ। ਗੁਰੂ ਗੋਬਿੰਦ ਸਿੰਘ ਨੇ ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਹੀ ਵਾਰ ਦਿੱਤਾ, ਤੇ ਅੱਜ ਅਸੀਂ ਪਰਿਵਾਰ ਆਪਣਾ ਲੈ ਕੇ ਨਹੀਂ ਆ ਸਕਦੇ, ਉਹਨਾਂ ਨੇ ਤੇ ਪੂਰਾ ਪੰਜਾਬ ਤੇ ਪਰ- ਪਰਿਵਾਰ ਹੀ ਵਾਰਤਾ। ਕਹਿੰਦੇ ਕਿ ਸਾਰੇ ਧਰਮਾਂ ਤੋਂ ਵੱਧ ਹੁੰਦਾ ਦੇਸ਼, ਤੇ ਦੇਸ਼ ਦੇ ਵਿੱਚ ਜੇ ਇਨਸਾਨੀਅਤ ਨਾ ਹੋਵੇ ਤੇ ਕੁਝ ਨਹੀਂ ਹੁੰਦਾ, ਤੇ ਸਾਡੇ ਇਨਸਾਨੀਅਤ ਹੋਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ ਸਾਡੇ ਆਰਮੀ ਭਵਾਲ ਜਮੇ ਜਵਾਨ ਸਾਡੇ ਭਰਾ ਕਿੰਨੀ ਰਾਤ ਦਿਨ ਮਿਹਨਤ ਕਰ ਰਹੇ ਆ, ਟਰੱਕਾਂ ਤੇ ਲੈ ਕੇ ਜਾ ਰਹੇ, ਲੋਕਾਂ ਨੂੰ ਬਚਾ ਕੇ ਲੈ ਕੇ ਜਾ ਰਹੇ ਆ। ਸਾਡੇ ਬਜ਼ੁਰਗ ਕਿਸਾਨ, ਜੈ ਜਵਾਨ ਜੈ ਕਿਸਾਨ, ਜਿਹੜੇ ਲੋਕ ਸੇਵਾ ਕਰ ਰਹੇ ਆ, ਅਸੀਂ ਅਸੀਂ ਇਹਨਾਂ ਦੇ ਨਾਲ ਖਲੋਤੇ ਆ। ਜੋ ਜੋ ਵੀ ਸਾਨੂੰ ਚਾਹੀਦੇ ਆ, ਅਸੀਂ ਇਹਨਾਂ ਦੇ ਦਰਦ ਮਹਿਸੂਸ ਕਰਨ ਆਏ ਆ।
ਤਾਂ ਬੇਟਾ ਬੇਟਾ ਜੀ ਬੇਟਾ ਜੀ ਤੁਸੀਂ ਤੁਸੀਂ ਵੀ ਸੇਵਾ ਨਿਭਾਉਣ ਆਏ ਹੋ, ਤੁਸੀਂ ਵੀ ਸੇਵਾ ਨਿਭਾਉਣ ਆਏ ਹੋ?
हाँ।
ਕੀ ਸੇਵਾ ਕਰ ਰਹੇ ਹੋ ਇੱਥੇ?
यहाँ सेवा करे, पापा ने कहा है कि सेवा करनी चाहिए।
ਅੱਛਾ, ਤੇ ਕੀ ਵੰਡ ਰਹੇ ਹੋ ਤੁਸੀਂ ਇੱਥੇ?
हम इधर बन रहे रस, चिप्स,
ਜੀ, ਔਰ?
रस, चिप्स, बिस्किट
ਜਾਂ ਤੋਂ ਕਰਕੇ ਆ, ਕਰੇ ਕਰਕੇ ਆ।
ਹਾਂ,
और वो कैंडल और वो माचिस।
ਅੱਛਾ, ਚਿਪਸ ਵੰਡ ਰਹੇ ਹੋ ਤੁਸੀਂ, ਤੇ ਤੁਸੀਂ ਤੁਹਾਨੂੰ ਆਪਣਾ ਦਿਲ ਨਹੀਂ ਕੀਤਾ ਚਿਪਸ ਖਾਣ ਨੂੰ? ਤੁਸੀਂ ਵੰਡ ਰਹੇ ਹੋ, ਵਧੀਆ ਲੱਗ ਰਿਹਾ ਤੁਹਾਨੂੰ ਸੇਵਾ ਕਰਨ?
हम्म। ਵਧੀਆ लग रहा है।
ਪਰ ਪਾਣੀ ਬੜਾ ਸੀ, ਤਾਂ ਡਰ ਨਹੀਂ ਆਇਆ ਤੁਹਾਨੂੰ ਪਾਣੀ ਤੋਂ?
ना।
ਤਾਂ ਜ਼ਰੂਰ ਜੀ, ਇਹ ਬੱਚੇ ਵੀ ਜਿਹੜੇ ਨੇ ਸੇਵਾ ਨਿਭਾ ਰਹੇ ਨੇ, ਤਾਂ ਗੱਲਬਾਤ ਕਰਦੇ ਆ। ਹਾਂਜੀ, ਤੁਸੀਂ ਵੀ ਸੇਵਾ ਨਿਭਾ ਰਹੇ ਹੋ ਜੀ?
हाँ जी।
ਕੀ ਨਿਭਾ ਰਹੇ ਹੋ ਤੁਸੀਂ?
बस जो बन पड़ रहा है वो कर रहे हैं, छोटी छोटी मदद लेकर आए हैं, जितना हो सकता है। बच्चों के लिए कुछ सामान लेकर आए हैं, रस है, चिप्स है, बिस्किट वगैरह है, वो लेकर आए हैं अपनी सेवा।
ਸਾਡੇ ਅੰਮ੍ਰਿਤਸਰ ਦੀ ਡੀਸੀ ਮੈਡਮ ਨੇ, ਉਹਨਾਂ ਨੇ ਵੀ ਬੜੀ ਵਧੀਆ ਸੇਵਾ ਨਿਭਾਈ ਹੈ। ਉਹਨਾਂ ਨੇ ਵੀ ਜਿਹੜੀ ਹੈ ਜਨਤਾ ਦੇ ਵਿੱਚ ਪਹੁੰਚੇ, ਉਹਨਾਂ ਦਾ ਦਰਦ ਵੰਡਾਇਆ ਹੈ। ਤੁਸੀਂ ਵੀ ਇੱਕ ਮਹਿਲਾ ਹੋ, ਕਿਵੇਂ ਦੇਖਦੇ ਹੋ ਉਹਨਾਂ ਦੀ ਸੇਵਾ ਨੂੰ?
उनकी सेवा देखकर ही हम भी हमें भी इतनी हिम्मत आई कि हम यहाँ पे आ सके, वरना इतने पानी में आना बड़ा मुश्किल लगता है। उनको देखकर हमें भी हिम्मत जागी थी, तो इसलिए हम यहाँ पर आ गए।
ਉਹ ਇੰਨੇ ਵੱਡੇ ਅਫਸਰ ਨੇ, ਪਰ ਉਹਨਾਂ ਨੇ ਆਪਣਾ ਰੁਤਬਾ ਨਹੀਂ ਦੇਖਿਆ, ਉਹਨਾਂ ਨੇ ਜਨਤਾ ਦੇ ਵਿੱਚ ਪਹੁੰਚੇ ਨੇ। ਜਿੱਥੇ ਪਾਣੀ ਜ਼ਿਆਦਾ ਸੀ ਉੱਥੇ ਵੀ ਬੈਠੇ ਤੇ ਉਹਨਾਂ ਦੇ ਨਾਲ ਚਾਹ ਵੀ ਪੀਤੀ। ਤਾਂ ਬੜੀ ਵਧੀਆ ਸੇਵਾ ਨਿਭਾਈ ਮੈਡਮ ਨੇ। ਅਸੀਂ ਵੀ ਉਹਨਾਂ ਦੇ ਬਹੁਤ ਤਾਰੀਫਾਂ ਜਿੰਨੀਆਂ ਹੋ ਜਾਣ ਥੋੜੀਆਂ ਨੇ, ਕਿਉਂਕਿ ਦਿਲੋਂ ਸਲੂਟ ਹੈ ਇਹੋ ਜਿਹੇ ਅਫਸਰ ਨੂੰ। ਤਾਂ ਤੁਸੀਂ ਉਹਨਾਂ ਦੀ ਵੀਡੀਓ ਦੇਖਦੇ ਹੋ?
हाँ जी, बिल्कुल, मैंने भी देखी थी, फेसबुक पे देखी थी। तो वो भी काफ़ी हद तक सेवा कर रहे हैं, ऑन the ground पे जाकर सेवा कर रहे हैं। तो बस उनको देख के हमारे अंदर भी जागा कि हम भी जाके कुछ सेवा करें, जो बन पड़ता है वो कर रहे हैं।
ਤੁਸੀਂ ਪਰਿਵਾਰ ਦੇ ਨਾਲ ਆਏ ਹੋ?
हाँ जी, मेरा बेटा है, मेरे हस्बैंड आए हुए हैं और एक भैया भाभी है, उनके साथ आए हैं।
ਕਿੰਨਾ ਕੁ ਵਧੀਆ ਲੱਗਿਆ ਇਹਨਾਂ ਦਾ ਦਰਦ ਵੰਡਾਉਣ ਤੋਂ ਬਾਅਦ?
जी देखो जी, बाट दर्द बांटने से कम होता है, तो हम भी बस वही कोशिश कर रहे हैं, इनका दर्द कम करने की कोशिश कर रहे हैं।
ਤੁਹਾਡੇ ਜਿਹੀਆਂ ਹੋਰ ਵੀ ਮਹਿਲਾਵਾਂ ਨੇ, ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
कि देखो, जो वो कर सकते हैं, घर से वो कुछ भी सामान भेज सकते हैं हेल्प करने के लिए यहाँ पे, तो भेजना ज़रूर चाहिए, या खुद आए या फिर किसी के ज़रिए से भेजे।
ਤਾਂ ਜ਼ਰੂਰ ਜੀ, ਇਹ ਸੇਵਾ ਜਿਹੜੀ ਹੈ ਸਭ ਤੋਂ ਵੱਡੀ ਸੇਵਾ ਹੈ। ਜਿੱਥੇ ਸਾਡੇ ਅੰਮ੍ਰਿਤਸਰ ਦੇ ਮੈਡਮ ਡੀਸੀ ਨੇ, ਉਹਨਾਂ ਤੋਂ ਪ੍ਰਭਾਵਿਤ ਹੋਇਆ ਇਹ ਪਰਿਵਾਰ। ਇਹ ਜਿਹੜੀਆਂ ਭੈਣਾਂ ਨੇ ਸਾਡੀਆਂ, ਉਹ ਡੀਸੀ ਮੈਡਮ ਤੋਂ ਪ੍ਰਭਾਵਿਤ ਹੋਈਆਂ ਅਤੇ ਅੱਜ ਆਪਣੇ ਪਰਿਵਾਰ ਦੇ ਨਾਲ ਸੇਵਾ ਨਿਭਾ ਰਹੀਆਂ ਨੇ। ਤਾਂ ਡੀਸੀ ਮੈਡਮ ਨੇ ਅਫਸਰ ਤਾਂ ਹੁੰਦਿਆਂ ਵੀ ਉਹਨਾਂ ਅ, ਆਮ ਜਨਤਾ ਦਾ ਦਰਦ ਜਾਣਿਆ, ਜਿਨ੍ਹਾਂ ਨੇ ਇਹ ਦਰਦ ਆਪਣੇ ਪਿੰਡੇ ਦੇ ਹੰਡਾਇਆ ਹੈ। ਤਾਂ ਉਹਨਾਂ ਦੇ ਵਿੱਚ ਜਾਂਦੇ ਨੇ ਮੈਡਮ, ਤਾਂ ਆਮ ਜਿਹੇ ਇਨਸਾਨਾਂ ਦੀ ਤਰ੍ਹਾਂ ਹੀ ਅੱਜ ਉਹਨਾਂ ਦੇ ਨਾਲ ਉਹਨਾਂ ਦੇ ਵਿੱਚ ਬੈਠਦੇ ਨੇ, ਉਹਨਾਂ ਦਾ ਦਰਦ ਵੰਡਾਉਂਦੇ ਨੇ। ਤਾਂ ਇਹ ਪਰਿਵਾਰ ਵੀ ਤਾਰੀਫ ਬਣਦੀ ਹੈ ਇਸ ਪਰਿਵਾਰ ਦੀ ਵੀ, ਕਿਉਂਕਿ ਬਹੁਤੇ ਸੈਲੀਬ੍ਰਿਟੀਆਂ ਨੇ ਤੇ ਬਹੁਤ ਸਾਰੇ ਪੈਸੇ ਭੇਜ ਦਿੱਤੇ ਨੇ, ਬੜੇ ਬੜੇ ਜਿਹੜੇ ਨੇ ਬੜੇ ਬੜੇ ਜਿਹੜੇ ਨੇ ਮਦਦ ਦੇ ਤੌਰ ਤੇ ਪੈਕੇਜ ਭੇਜੇ ਨੇ, ਕਰੋੜਾਂ ਰੁਪਈਏ ਭੇਜੇ ਨੇ, ਪਰ ਜ਼ਰੂਰੀ ਨਹੀਂ ਹੈ ਕਿ ਕਰੋੜਾਂ ਰੁਪਈਏ ਨਾਲ ਹੀ ਮਦਦ ਹੋਵੇ। ਦਿਲ ਦੇ ਵਿੱਚ ਜ਼ਰੂਰ ਮਦਦ ਵਾਸਤੇ ਹੋਣਾ ਚਾਹੀਦਾ ਹੈ, ਤਾਂ ਉਸੇ ਮਦਦ ਨੂੰ ਨਿਭਾ ਰਿਹਾ ਇਹ ਪਰਿਵਾਰ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬੱਚਿਆਂ ਦੇ ਨਾਲ ਪਹੁੰਚੇ ਹੋਏ ਨੇ। ਚਾਹੇ ਪਾਣੀ ਬਹੁਤ ਸਾਰਾ ਚੜਿਆ ਹੋਇਆ ਇੱਥੇ, ਪਰ ਫਿਰ ਵੀ ਪਰਿਵਾਰ ਨੇ ਆਪਣੀ ਜ਼ਿੰਮੇਵਾਰੀ ਸਮਝੀ ਅਤੇ ਅੱਜ ਆਪਣਾ ਜ਼ਿੰਮੇਵਾਰੀ ਸਮਝਦਾ ਹੋਇਆ ਦੁਨੀਆ ਦਾ ਦਰਦ ਸਮਝਿਆ ਅਤੇ ਅੱਜ ਤਿਲ ਫੁੱਲ ਸੇਵਾ ਸੀ ਜਿਹੜੀ ਉਹ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਸਾਰੇ ਪਰਿਵਾਰਾਂ ਨੂੰ ਚਾਹੀਦਾ ਹੈ ਕਿ ਜਿੱਥੇ ਜਿੱਥੇ ਵੀ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਬਾਂਹ ਜ਼ਰੂਰ ਫੜੀਏ। ਉਮੀਦ ਹੈ ਸਾਡਾ ਪੰ- ਪੰਜਾਬ ਜਿਹੜਾ ਪਹਿਲਾਂ ਦੀ ਤਰ੍ਹਾਂ ਹੱਸਦਾ ਵਸਦਾ ਪੰਜਾਬ ਰਹੇਗਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।